ਲੈ ਵੀ ਮਿੱਤਰੋ, ਸਾਰੇ ਬਈ ਚੱਲ ਕੇ ਹਟ ਗਏ, ਠੀਕ ਹੈ। ਹੁਣ ਆਹ ਬਈ ਜਿਹੜਾ ਜੱਗੇ ਬੌਸ ਤੋਂ ਤਿਆਰ ਹੋਇਆ, ਠੀਕ ਆ, ਇਹ ਤੇ ਕਹਿੰਦਾ ਬਈ ਬੰਦੇ ਬਿਠਾਵਾਂਗੇ, ਠੀਕ ਆ। ਨਿਰਮਲਾ, ਇਹ ਤੇ ਬੰਦੇ ਬੈਠਣੇ ਆ, ਉੱਤੇ ਬੈਠੋ ਕਿਹਾ ਉਹਨੇ ਹੈ। ਲੋੜ ਨਹੀਂ ਬੰਦਿਆਂ ਦੀ ਵੀ, ਲੋੜ ਨਹੀਂ ਹੈ, ਬੰਦਿਆਂ ਦੀ ਵੀ ਲੋੜ ਨਹੀਂ ਬਈ। ਦੇਖੀ ਚੱਲੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਟਾਈਮਿੰਗ ਵੀ ਦਿਖਾਵਾਂਗੇ ਵੀ ਕਿੰਨੀ ਟਾਈਮਿੰਗ ਚਲਾਊਗਾ, ਠੀਕ ਹੈ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਓਏ ਇਹਦਾ ਮੀਟਰ ਘੁਮਾ ਕੇ ਦੂਜੇ ਪਾਸੇ ਲਾ।
ਕਮਾਈ ਦੁਬਾਰੇ ਲਵਾਈ, ਦੁਬਾਰੇ ਖਿੱਚੀ, ਦੁਬਾਰੇ ਖਿੱਚੀ। ਸਾਨੂੰ ਟਾਈਮਿੰਗ ਵੀ ਦਿਖਾਵਾਂਗੇ ਬਾਈ ਇਹਦੀ, ਦੇਖੀ ਚੱਲੋ। ਦੇਖੀ ਚੱਲੋ ਬਾਈ, ਟਾਈਮਿੰਗ ਵੀ ਦਿਖਾਵਾਂਗੇ।
ਪਹਿਲਾਂ ਨਾਲ ਵੀ ਦੋ ਸਕਿੰਟ ਤੋੜ ਗਿਆ। ਹਾਂ, ਪਹਿਲਾਂ ਨਾਲ ਵੀ ਦੋ ਸਕਿੰਟ ਤੋੜ ਗਿਆ।
ਕਿੰਨਾ ਕਿੰਨਾ ਗਾ?
ਇੱਕ ਅਠਾਰਾਂ ਚ।
ਇੱਕ ਅਠਾਰਾਂ ਚ।
ਇਹ ਤਾਂ ਪਹਿਲਾਂ ਪਹਿਲਾਂ ਵੀ ਇੱਕ ਅਠਾਰਾਂ ਜੀ ਸੀ, ਪਹਿਲਾਂ ਵੀ ਇੱਕ ਅਠਾਰਾਂ ਚ। ਦੇਖ ਲੈ ਬਾਈ।
ਓਏ ਵੀਡੀਓ ਪਈ ਹੋਊ। ਹੈਗੇ ਆ ਬਾਈ, ਹੈਗੇ।
ਆ ਦੇਖ ਲੈ, ਲੈ ਮੰਨਦੇ ਆ ਬਾਈ ਰੁਪਿਆ। ਓਏ ਵੀਡੀਓ ਦਿਖਾ ਦੇਣਾ ਮੈਂ, ਵੀਡੀਓ ਦਿਖਾ ਦੇਣਾ। ਸਟਾਰਟਿੰਗ ਤੋਂ ਸਟਾਰਟਿੰਗ ਦੇਖ ਲਈ। ਸਿਰਾ ਸਿਰਾ ਬਾਈ ਸਿਰਾ।